ਅੱਜ ਮੱਠਾ ਕੰਮ ਥੋੜ੍ਹਾ ਜਿਹਾ, ਭੀੜ ਵੀ ਘੱਟ ਹੈ। ਕੱਲ੍ਹ ਤਾਂ ਪੈਰ ਧਰਨ ਨੂੰ ਥਾਂ ਨਹੀਂ ਸੀ। ਰਾਤ ਦੇ ਸਮੇਂ ਜਿਹੜਾ ਵਿਊ ਇਹਦਾ ਬਹੁਤ ਸੋਹਣਾ ਆਉਂਦਾ। ਲਾਈਟਾਂ ਵਗੈਰਾ ਲੱਗੀਆਂ ਹੁੰਦੀਆਂ, ਉਹ ਜਗਦੀਆਂ ਹੁੰਦੀਆਂ। ਝੂਲੇ ਆਪਾਂ ਕਹਿ ਸਕਦੇ ਹਾਂ, ਇਹ ਛੋਟੇ ਬੱਚਿਆਂ ਲਈ ਆ। ਬਚਪਨ ਦੇ ਵਿੱਚ ਹੀ ਇਹ ਬਹੁਤ ਚਾਅ ਹੁੰਦਾ ਜਵਾਕਾਂ ਨੂੰ ਅਸਲ ਦੇ ਵਿੱਚ। ਦੇਖੋ ਕਿੰਨੇ ਖੁਸ਼ ਆ ਜਵਾਕ। ਤਾਂ ਆਪਾਂ ਵੀ ਦੇਖਦੇ ਹਾਂ ਚੰਡੋਲ ਤੇ ਚੜ੍ਹ ਕੇ। ਰੌਣਕ ਮੇਲਾ ਪੂਰਾ, ਪਰ ਜਿਹੜਾ ਛਪਾਰ ਦੇ ਮੇਲੇ ਤੇ ਉਦੋਂ ਦਾ ਇਕੱਠ ਬਹੁਤ ਜ਼ਿਆਦਾ ਹੁੰਦਾ।
ਆਹ ਬਾਈਆਂ ਨੇ ਆਪਾਂ ਨੂੰ ਦੇ ਦਿੱਤੀ ਟਿਕਟ। ਇਹ ਤੋਂ ਬਾਅਦ ਡੱਬਾ ਜਾਂ ਜਾਂਦਾ ਨਾ, ਉਦੋਂ ਬਾਹਲੀ ਭੈੜੀ ਕਰਦਾ।
ਵਿਊ ਬਹੁਤ ਸੋਹਣਾ ਜਿਹੜਾ ਸਾਈਡ ਤੋਂ ਆਉਂਦਾ ਹੈਗਾ। ਵਾਹ ਖਾਲਸਾ।
ਦਾ ਪ੍ਰਤੀਕ ਆ, ਮਹਾਨ ਮਹੱਲੇ ਦੇ ਦਰਸ਼ਨ ਕਰ ਰਹੇ ਹੋ। ਸੋ ਘੋੜ ਦੌੜ ਜਿਹੜੀ ਪੂਰੀ ਚੜ੍ਹਦੀ ਕਲਾ ਦੇ ਨਾਲ, ਫਿਰ ਚਾਰ ਚਾਰ ਘੋੜੇ ਤੇ ਫਿਰ ਛੇ ਛੇ ਘੋੜੇ, ਅਸ ਕਿਰਪਾਨ ਖੱਡੋ ਖੜ।
ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤਰੀਕ ਹੈਗੀ ਹੈ 14। ਅੱਜ ਆਪਾਂ ਸਪੈਸ਼ਲ ਘੋੜਿਆਂ ਦੀਆਂ, ਨਿਹੰਗਾਂ ਸਿੰਘਾਂ ਦੀਆਂ ਦੌੜਾਂ ਵੇਖਣ ਆਏ ਆ ਤੇ ਸੋਚਿਆ ਇੱਕ ਵਾਰੀ ਤੁਹਾਨੂੰ ਆਪਾਂ ਬਾਜ਼ਾਰ ਦਾ ਮਾਹੌਲ ਦਿਖਾ ਦਈਏ। ਇਹ ਬਾਜ਼ਾਰ ਦਾ ਮਾਹੌਲ ਆ ਹੁਣ ਦਾ। ਤਕਰੀਬਨ 11 ਕੁ ਵਜੇ ਦਾ ਸਮਾਂ ਇਹ। ਘੋੜਿਆਂ ਦੀਆਂ ਦੌੜਾਂ ਜਿਹੜੀਆਂ ਹਜੇ ਤੱਕ ਚੱਲੀਆਂ ਨਹੀਂ, ਤਾਂ ਸੋਚਿਆ ਵੀ ਪਹਿਲਾਂ ਇੱਧਰ ਦਿਖਾ ਦਈਏ। ਇੱਕ ਆ ਸਾਹਮਣੇ ਵਾਲੀ ਸਾਈਡ ਇੱਧਰ ਆ ਕੇ ਬੰਦ ਪਿਆ ਹਜੇ। ਇੱਕ ਆ ਟ੍ਰੇਨ ਝੂਲਾ ਗਾ, ਸੁਪਰ ਡਰੈਗਨ ਟ੍ਰੇਨ। ਸਾਹਮਣੇ ਚੰਡੋਲਾਂ ਲੱਗੀਆਂ, ਉਹ ਚੱਲੀ ਜਾਂਦੀਆਂ। ਕੁਛ ਇਸ ਤਰ੍ਹਾਂ ਦਾ ਵਿਊ ਹੈ ਇਸ ਵੇਲੇ। ਸ਼ਾਮ ਨੂੰ ਜਿਹੜਾ ਨਜ਼ਾਰਾ ਉਹ ਦੇਖਣ ਯੋਗ ਹੁੰਦਾ। ਕੱਲ੍ਹ ਇਕੱਠ ਬਹੁਤ ਜ਼ਿਆਦਾ ਸੀਗਾ ਇੱਥੇ, ਹੁਣ ਜ਼ਿਆਦਾ ਇੰਨਾ ਹੈ ਨਹੀਂਗਾ। ਅੱਜ ਮੱਠਾ ਕੰਮ ਥੋੜ੍ਹਾ ਜਿਹਾ, ਭੀੜ ਵੀ ਘੱਟ ਹੈ। ਕੱਲ੍ਹ ਤਾਂ ਪੈਰ ਧਰਨ ਨੂੰ ਥਾਂ ਨਹੀਂ ਸੀ। ਇੱਥੇ ਕੋਈ ਹੈ ਹੀ ਨਹੀਂ, ਖਾਲੀ ਆ। ਇੱਧਰ ਕਾਰਾਂ ਆ ਗਈਆਂ, ਸਕੇਟਿੰਗ ਕਾਰ ਜਵਾਕਾਂ ਵਾਲੀਆਂ। ਆ ਨੇੜੇ ਦਿਖਾ ਦਿੰਦੇ ਆ ਤੁਹਾਨੂੰ।
ਤੇ ਸਾਹਮਣੇ ਚੰਡੋਲ। ਬਾਕੀ ਜ਼ਿਆਦਾ ਵਧੀਆ ਵਿਊ ਨਹੀਂ ਆ ਰਿਹਾ ਇਸ ਵੇਲੇ। ਰਾਤ ਦੇ ਸਮੇਂ ਜਿਹੜਾ ਵਿਊ ਇਹਦਾ ਬਹੁਤ ਸੋਹਣਾ ਆਉਂਦਾ, ਕਿਉਂ ਲਾਈਟਾਂ ਵਗੈਰਾ ਲੱਗੀਆਂ ਹੁੰਦੀਆਂ, ਉਹ ਜਗਦੀਆਂ ਹੁੰਦੀਆਂ। ਤੇ ਸਾਹਮਣੇ ਵਾਲੀ ਸਾਈਡ ਉਧਰ ਵੀ ਝੂਲੇ ਲੱਗੇ ਆ। ਆਹ ਵੀ ਛੋਟੇ ਜਵਾਕਾਂ ਦੇ ਜਿਹੜੇ ਝੂਲੇ ਆਪਾਂ ਕਹਿ ਸਕਦੇ ਆ, ਇਹ ਛੋਟੇ ਬੱਚਿਆਂ ਲਈ ਆ। ਤੇ ਆਹ ਉਹੀ ਆ ਗਈ ਕਿ ਆਪਾਂ ਇਹਨੂੰ ਕਹਿੰਦੇ, ਇਹ ਨਾਂ ਤਾਂ ਨਹੀਂ ਪਤਾ, ਪਰ ਜਵਾਕ ਜਿਹੜਾ ਜੰਪ ਜਿਹੇ ਤੇ ਕਰਦੇ ਹੁੰਦੇ ਇਹ। ਤੇ ਇੱਧਰ ਵੀ ਦੇਖੋ ਜਵਾਕ, ਪੂਰਾ ਰੌਣਕ ਮੇਲਾ। ਬਚਪਨ ਦੇ ਵਿੱਚ ਹੀ ਇਹ ਬਹੁਤ ਚਾਅ ਹੁੰਦਾ ਜਵਾਕਾਂ ਨੂੰ ਅਸਲ ਦੇ ਵਿੱਚ। ਵੇਖੋ ਕਿੰਨੇ ਖੁਸ਼ ਆ ਜਵਾਕ। ਤੇ ਆਪਾਂ ਵੀ ਦੇਖਦੇ ਆ ਚੰਡੋਲ ਤੇ ਚੜ੍ਹ ਕੇ। ਪਹਿਲਾਂ ਚੜ੍ਹੇ ਤਾਂ ਹੈ ਨਹੀਂ ਖੈਰ ਕਦੇ, ਪਰ ਦੇਖਦੇ ਆ ਕੀ ਬਣਦਾ।
ਹੁਣ ਕੱਲੇ ਨੇ ਜਾਣਾ ਹੋਵੇ।
ਕਿਵੇਂ ਆ ਗੁਰਦੀਪ, ਚੜੇਗਾ ਚੰਡੋਲ ਤੇ?
ਵਧੀਆ ਵਧੀਆ ਬਈ। ਨਹੀਂ ਨਹੀਂ ਬਈ, ਆਪਾਂ ਤਾਂ ਚੜ੍ਹਦੇ।
ਚੱਲ ਆਪਾਂ ਤਾਂ ਲੈਨੇ ਆ ਪੰਗਾ, ਦੇਖਦੇ ਆ ਕੀ ਬਣਦਾ। ਸਾਹਮਣੇ ਉਹ ਵੀ ਚੰਡੋਲ ਆ, ਉਧਰ ਚੱਲੀ ਜਾਂਦੀ ਆ। ਚੰਡੋਲਾਂ ਦੋ ਚੱਲੀ ਜਾਂਦੀਆਂ ਅੱਗੇ। ਫਿਰ ਆਪਾਂ ਤੁਹਾਨੂੰ ਦਿਖਾ ਦਈਏ। ਰੌਣਕ ਮੇਲਾ ਪੂਰਾ, ਪਰ ਜਿਹੜਾ ਛਪਾਰ ਦੇ ਮੇਲੇ ਤੇ ਉਦੋਂ ਦਾ ਇਕੱਠ ਬਹੁਤ ਜ਼ਿਆਦਾ ਹੁੰਦਾ। ਚੰਡੋਲਾਂ ਵੀ ਉੱਥੇ ਕਾਫੀ ਹੁੰਦੀਆਂ, ਓਨਾ ਦਾ ਖੈਰ ਮਾਹੌਲ ਹੈ ਨਹੀਂਗਾ, ਪਰ ਠੀਕ ਹੈ।
ਆਏ ਤੇ ਚੜ੍ਹ ਤੂੰ।
ਛਪਾਰ ਦੇ ਮੇਲੇ ਤੇ ਇਕੱਠ ਬਹੁਤ ਹੁੰਦਾ ਯਾਰ, ਹਨਾ?
ਹਾਂ।
ਇਹ ਠੀਕ ਹੈ ਵੈਸੇ। ਇਹ ਰਾਤ ਨੂੰ ਬੜੇ ਸੋਹਣੇ ਲੱਗਦੇ ਇਹ।
ਹਾਂ।
ਆਹ ਤੁਹਾਨੂੰ ਪਤਾ ਹੀ ਹੈ ਕਿਸ਼ਤੀ ਝੂਲਾ, ਕਿਸ਼ਤੀ ਚੰਡੋਲ, ਚੰਡੋਲ ਹੀ ਕਹਾਂਗੇ ਆਪਾਂ, ਹਨਾ?
ਚੰਡੋਲ।
ਚੰਡੋਲ, ਹਾਂ। ਇਹ ਕਿਸ਼ਤੀ ਵਾਲੀ ਚੰਡੋਲ ਆ। ਆਹ ਚੱਕਰ ਵਾਲੀ ਆ ਗਈ ਆਪਣੀ, ਤੇ ਆ ਵੀ ਕਿਸ਼ਤੀ ਵਾਲੀ ਆ। ਇਸ ਵਾਰ ਆਪਣੇ ਪਿੰਡ ਵੀ ਆਈ ਸੀਗੀ ਦੁਸਹਿਰੇ ਤੇ ਇਹ। ਤੇ ਉਹ ਬਾਈਆਂ ਨਾਲ ਉਦੋਂ ਗੱਲ ਹੋਈ ਸੀ, ਕਹਿੰਦੇ ਅਗਲੀ ਵਾਰ ਕਹਿੰਦੇ ਆਹ ਚੰਡੋਲ ਵੀ ਲੈ ਕੇ ਆਵਾਂਗੇ ਕਹਿੰਦੇ। ਬਾਕੀ ਦੇਖਦੇ ਆਂ ਐਤਕੀ ਕੀ ਬਣਦਾ ਦੁਸਹਿਰੇ ਤੇ ਅਕਤੂਬਰ 'ਚ, ਲੈ ਕੇ ਆਉਂਦੇ ਕਿ ਨਹੀਂ ਲੈ ਕੇ ਆਉਂਦੇ ਉਹ।
ਕੁਛ ਇਸ ਤਰ੍ਹਾਂ ਦਾ ਮਾਹੌਲ ਹੈ, ਠੰਡਾ ਜਿਹਾ ਮਾਹੌਲ ਆ ਹੁਣ ਇਸ ਵੇਲੇ। ਸ਼ਾਮ ਨੂੰ ਵਿਊ ਬਹੁਤ ਵਧੀਆ ਆਉਂਦਾ ਤੇ ਇਕੱਠ ਵੀ ਜ਼ਿਆਦਾ ਹੁੰਦਾ ਇੱਥੇ। ਬਾਕੀ ਆਪਾਂ ਉਡੀਕ ਰਹੇ ਆ ਵੀ ਕਦੋਂ ਸਟਾਰਟ ਹੋਣੀਆਂ ਘੋੜਿਆਂ ਦੀਆਂ ਦੌੜਾਂ ਨਿਹੰਗਾ ਸਿੰਘ ਦੀਆਂ, ਆਪਾਂ ਉਹ ਦੇਖਣ ਆਏ ਆ ਸਪੈਸ਼ਲੀ। ਆਪਾਂ ਤੁਹਾਨੂੰ ਦਿਖਾਵਾਂਗੇ ਉਹ। ਕਿਹੜਾ ਇੱਕ ਵਾਰੀ ਆਪਾਂ ਲੈ ਲਈਏ ਪੰਗਾ ਇਹਦੇ ਨਾਲ, ਚੰਡੋਲ ਨਾਲ ਦਿਖਾਉਣੇ ਆਪਾਂ ਤੁਹਾਨੂੰ ਫਿਰ ਉੱਪਰ ਜਾ ਕੇ ਵਿਊ। ਆਹ ਬਾਈਆਂ ਨੇ ਆਪਾਂ ਨੂੰ ਦੇ ਦਿੱਤੀ ਟਿਕਟ ਤੇ ਆਪਣੀ ਵਾਰੀ ਆਉਣ ਵਾਲੀ ਆ। ਅੱਗੇ ਆ ਸਾਰੇ ਵੀਰ ਭਰਾ ਭੈਣਾਂ ਖੜੀਆਂ ਅੱਗੇ। ਪਹਿਲੀ ਵਾਰ ਤੇ ਚੜ ਰਹੇ ਆ, ਡਰ ਜਿਹਾ ਲੱਗ ਰਿਹਾ ਕਿਰਾ। ਦੂਜਾ ਬੰਦਾ ਆਪਣਾ ਉਹ ਖੜਾ, ਉਹਨੂੰ ਆਖਿਆ ਵੀ ਆ ਜਾ ਪਰ ਮੰਨਿਆ ਨਹੀਂ। ਆ ਜਾ ਓਏ ਆ ਜਾ, ਕੁਛ ਨਹੀਂ ਹੁੰਦਾ। ਉਹ ਤਾਂ ਡਰ ਗਿਆ, ਜਮਾਂ ਹੀ ਸਾਥ ਛੱਡ ਗਿਆ। ਆਪਾਂ ਇਕੱਲਿਆਂ ਨੇ ਲਿਆ ਪੰਗਾ। ਉਹ ਪਰਲੀ ਸਾਈਡ ਵਾਲਾ ਵੀ ਚੱਲ ਪਿਆ ਹੁਣ ਤਾਂ। ਲੈ ਆ ਬਾਈ ਆਪਣੇ ਨਾਲ ਆ ਗਿਆ। ਕੀ ਨਾਂ ਕੀ ਬਾਈ ਆਪਣਾ?
ਜਸ਼ਨਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਔਲਖ ਬਾਈ।
ਜ਼ਿਲ੍ਹਾ ਕਿਹੜਾ?
ਮਾਨਸਾ ਬਾਈ।
ਜ਼ਿਲ੍ਹਾ ਮਾਨਸਾ, ਓਲਕ ਪਿੰਡ।
ਹਾਂ ਬਾਈ, ਹਾਂ ਬਾਈ।
ਠੀਕ ਹੈ। ਪਹਿਲਾਂ ਵੀ ਚੜਿਆ ਬਾਈ ਕਦੇ?
ਹਾਂ ਬਾਈ, ਇੱਕ ਵਾਰੀ ਚੜਿਆ ਪਹਿਲਾਂ ਪਰਸੋਂ।
ਆ ਠੀਕ ਹੈ। ਡਰ ਡੁਰ ਨਹੀਂ ਲੱਗਦਾ ਇਹਦੇ ਯਾਰ? ਕੀ ਲੱਗਦਾ?
ਡਰ ਤਾਂ ਬਾਈ ਬਹੁਤ ਲੱਗਦਾ, ਜਦੋਂ ਥੱਲੇ ਨੂੰ ਜਾਂਦੀ ਉਦੋਂ ਡਰ ਲੱਗਦਾ।
ਥੱਲੇ ਜਾਂਦੀ ਆ।
ਹਾਂ।
ਲੈ ਮਿੱਤਰੋ, ਆਪਾਂ ਫੋਨ ਫੜ ਲਈਏ ਸਮਾਰ ਕੇ। ਆਪਾਂ ਕਦੇ ਚੜੇ ਨਹੀਂ ਖੈਰ, ਪਹਿਲੀ ਵਾਰੀ ਚੜੇ ਆ।
ਮੈਂ ਦੂਜੀ ਵਾਰੀ ਚੜਿਆ।
ਠੀਕ ਆ।
ਚੱਕਤੀ।
ਵੈਸੇ ਜੇ ਹੌਲੀ ਤੋਰਨ ਦਾ ਠੀਕ ਆ ਕੰਮ ਹਨਾ।
ਹਾਂ ਬਾਈ, ਇਹ ਤੋਂ ਬਾਅਦ ਡੱਬਾ ਐ ਜਾਂਦਾ ਨਾ ਉਦੋਂ ਬਾਹਲੀ ਭੈੜੀ ਕਰਦਾ। ਆ ਦੇਖ ਹੁਣ ਜਾਨ ਜੀ ਨਿਕਲਦੇ ਆ, ਦਿਲ ਚੱਲ ਗਿਆ ਬਾਹਰ ਨੂੰ।
ਹਾਂ ਹਾਂ ਹਾਂ, ਵੀ ਉਹ ਬਹੁਤ ਸੋਹਣਾ ਜਿਹੜਾ ਸਾਈਡ ਤੋਂ ਆਉਂਦਾ ਗਾ।
ਹਾਂ।
ਹਾਂ, ਇਹ ਗੱਲ ਹੈਗੀ ਆ ਬਾਕੀ ਜਦੋਂ ਆਪਾਂ ਥੱਲੇ ਆਉਣੇ ਆ ਨਾ, ਥੋੜਾ ਡਰ ਜ਼ਰੂਰ ਲੱਗਦਾ। ਲੈ ਵੀ ਹੁਣ ਆਪਾਂ ਆ ਗਏ ਜੀ ਥੱਲੇ। ਡਰ ਜਿਹਾ ਥੋੜਾ ਜਿਹਾ ਲੱਗਿਆ ਸੀ ਕਿਰਾਂ, ਚੱਕਰ ਹੀ ਆ ਰਹੇ ਥੋੜਾ ਜਿਹਾ ਹਨਾ।
ਹਾਂ, ਆਉਂਦੇ ਆ ਬਈ ਕੇਰਾ ਕੇਰਾ।
ਆਪਣਾ ਦੂਜੀ ਵਾਰ ਸੀਗਾ ਹੈ।
ਹਾਂ ਬਈ, ਦੂਜੀ ਵਾਰ।
ਠੀਕ ਹੈ।
ਸ਼ਾਇਦ ਮੈਂ 1.5 ਕੁ ਮਿੰਟ ਚੱਲਿਆ ਹੋਊਗਾ ਹਨਾ ਇਹ ਤਕਰੀਬਨ।
ਹਾਂ, 1.5 ਕੁ ਮਿੰਟ ਚੱਲਿਆ।
ਹਾਂ, 1.5 ਕੁ ਮਿੰਟ ਦਾ ਸੀਗਾ ਜੀ। ਠੀਕ ਸੀ, ਵਧੀਆ ਸੀ, ਸੋਹਣਾ ਸੀ ਕੰਮ। ਕਿਵੇਂ ਬਾਈ, ਡਰ ਨਹੀਂ ਲੱਗਿਆ?
ਨਾ ਨਾ, ਡਰ ਕਾਹਦਾ ਇੱਥੇ।
ਪਹਿਲੀ ਵਾਰ ਸੀਗੇ ਪਰ ਦੂਜੀ ਵਾਰ?
ਮੈਂ ਤਾਂ 10 ਵਾਰੀ
10 ਵਾਰੀ ਚੜ੍ਹ, ਆਪਾਂ ਪਹਿਲੀ ਵਾਰੀ ਚੜ੍ਹੇ ਸੀ ਖੈਰ। ਉਹ ਠੀਕ ਆ, ਸੋਹਣਾ ਮਾਹੌਲ ਸੀ, ਵਧੀਆ ਘੈਂਟ ਸੀ ਪ੍ਰੋਗਰਾਮ। ਬਸ ਅਸਲ ਦੇ ਵਿੱਚ ਜੇ ਕੋਈ ਡੱਬਾ ਡੁੱਬਾ ਖੁੱਲ ਜੇ ਤਾਂ ਕੰਮ ਫੇਰ ਰਿਸਕੀ ਆ। ਉਹ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਿਹੜੀ ਘੜੀ ਦਾ ਆਪਾਂ ਇੰਤਜ਼ਾਰ ਕਰਦੇ ਸੀ ਨਿਹੰਗਾਂ ਸਿੰਘਾਂ ਦੀਆਂ ਘੋੜਸਵਾਰੀਆਂ ਆਪਾਂ ਦੌੜਾਂ ਦੇਖਣੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ ਤੇ ਕੋਸ਼ਿਸ਼ ਕਰਾਂਗੇ ਆਪਾਂ ਵੀ ਪਹਿਲਾਂ ਤੁਹਾਨੂੰ ਸਟੇਜ ਦਿਖਾ ਦਈਏ। ਬਹੁਤ ਜ਼ਿਆਦਾ ਇਕੱਠ ਆ, ਤੁਸੀਂ ਇਕੱਠ ਦੇਖ ਸਕਦੇ ਹੋ, ਦੂਰ ਦੂਰ ਤੱਕ ਸੰਗਤਾਂ ਫਿਰਦੀਆਂ ਤੇ ਕਾਫੀ ਨਿਹੰਗ ਸਿੰਘ ਫਿਰਦੇ ਆ। ਦੇਖਦੇ ਆ ਆਪਾਂ, ਕੋਸ਼ਿਸ਼ ਕਰਦੇ ਹਾਂ ਸਟੇਜ ਤੱਕ ਜਾਣ ਦੀ। ਸਟੇਜ ਤੇ ਕਾਫੀ ਨਿਹੰਗ ਸਿੰਘ ਬੈਠੇ ਆ।
ਜਿਹੜਾ ਕਿ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ। ਵਾਹਿਗੁਰੂ ਜੀ ਬੇਨਤੀ ਹੈ, ਪਿੱਛੇ ਹਟ ਜਾਓ, ਘੋੜੇ ਭੱਜਣ ਦਿਓ। ਆ ਜਿੰਨੀ ਫੌਜ ਇਹਨਾਂ ਨੂੰ ਬੇਨਤੀ ਹੈ, ਗਾਂਹ ਨਾ ਜਾਓ ਭਾਈ, ਘੋੜੇ ਭੱਜ ਲੈਣ ਦਿਓ, ਟਰੈਕ ਵਿਹਲਾ ਕਰ ਦਿਓ। ਕੱਲਾ ਕੱਲਾ ਘੋੜਾ ਭਜਾਓ ਵਾਹਿਗੁਰੂ ਜੀ, ਕੱਲਾ ਕੱਲਾ ਘੋੜਾ। ਇਹਦੀ ਬੜੀ ਵੇਸ਼ ਤਰਨਾ ਵਾਲਾ 1300 ਘੋੜਸਵਾਰ ਪੰਜ ਹੱਥਾਂ ਉਹ ਵੀ ਹਾਜ਼ਰ ਨੇ। ਆਪ ਜੀ ਦੇਖ ਰਹੇ ਹੋ ਪੂਰਾ ਜਾਹ ਜਲਾਲ ਚੜ੍ਹਦੀ ਕਲਾ ਦਾ ਪ੍ਰਤੀਕ ਆ, ਮਹਾਨ ਮਹੱਲੇ ਦੇ ਦਰਸ਼ਨ ਕਰ ਰਹੇ ਹੋ। ਸੋ ਘੋੜ ਦੌੜ ਜਿਹੜੀ ਪੂਰੀ ਚੜ੍ਹਦੀ ਕਲਾ ਦੇ ਨਾਲ। ਸੋ ਬੇਨਤੀ ਆ, ਕੱਲਾ ਕੱਲਾ ਘੋੜਾ ਜਿਹੜਾ ਛੱਡਣ ਦੀ ਕਿਰਪਾਲਤਾ ਕਰੋ। ਉਸ ਤੋਂ ਬਾਅਦ ਦੋ ਦੋ ਘੋੜੇ, ਫਿਰ ਚਾਰ ਚਾਰ ਘੋੜੇ ਤੇ ਫਿਰ ਛੇ ਛੇ ਘੋੜੇ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਈ ਸਾਹਿਬ ਥੀਐ ਹਮਾਰਾ ਪੀਰ। ਪੀਰ ਤੂੰ ਸਾਥੀ ਤੂੰ, ਤੂੰ ਤਬਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਘ ਭਉ ਪਾਰ। ਸੋ ਆਪ ਜੀ ਦੇਖ ਰਹੇ ਹੋ ਪੂਰਾ ਜਾਹੋ ਜਲਾਲ ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਹੈ। ਬਾਬਾ ਜੀ ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ ਉਹ ਵੀ ਸਜੇ ਬੈਠੇ ਨੇ। ਸੋ ਸਮੁੱਚਾ ਗੁਰੂ ਦਾ ਖਾਲਸਾ ਪੰਥ ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ।
ਦੇਖ ਸਕਦੇ ਹੋ ਤੁਸੀਂ ਸਾਰੇ ਪਾਸੇ ਨਿਹੰਗ ਸਿੰਘ ਖੜੇ ਆ।
ਤੋਂ ਪ੍ਰਾਰੰਭ ਹੋ ਕੇ ਉਹ
ਕਿੱਡਾ ਵਧੀਆ ਲੱਗਦਾ ਮਾਹੌਲ।
ਤਿੰਨ ਘੋੜੇ ਜਿਹੜੇ ਇਕੱਠੇ ਭੱਜ ਰਹੇ ਨੇ, ਇਕੱਠੇ ਤਿੰਨ ਘੋੜੇ। ਸੋ ਜਿਹੜਾ ਟਰੈਕ ਹੈ ਵਿਹਲਾ ਕਰ ਦਿਓ, ਫੌਜ ਨੂੰ ਸਾਰੀ ਨੂੰ ਬੇਨਤੀ ਹੈ, ਟਰੈਕ ਵਿਹਲਾ
ਤੇ ਸਾਹਮਣੇ ਦੀ ਸਾਈਡ ਜਿਹੜੀਆਂ ਦੌੜਾਂ ਉਹ ਚੱਲ ਪਈਆਂ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ।
ਨਜ਼ਾਰਚੀ ਸਿੰਘ ਘੋੜਸਵਾਰ।
ਖਾਲਸੇ ਦਾ ਜਾਹੋ ਜਲਾਲ। ਅੱਜ ਹੈਗਾ ਜੀ 14 ਅਪ੍ਰੈਲ ਤੇ ਤਲਵੰਡੀ ਸਾਬੋ ਦੀ ਧਰਤੀ ਤੇ ਆਪਾਂ ਦਮਦਮਾ ਸਾਹਿਬ ਖੜੇ ਆ। ਨਿਹੰਗਾਂ ਸਿੰਘਾਂ ਦੀਆਂ ਘੋੜਸਵਾਰੀ ਦੀਆਂ ਦੌੜਾਂ ਦੇਖ ਸਕਦੇ ਹੋ ਤੁਸੀਂ। ਇਕੱਠ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਆ। ਬਹੁਤ ਉਤਸ਼ਾਹ ਸੰਗਤਾਂ 'ਚ। ਕੋਈ ਟਰੈਕਟਰਾਂ ਦੇ ਖੜੇ ਆ, ਕੋਈ ਅੱਗੇ ਟਰੱਕਾਂ ਦੇ ਖੜੇ ਆ, ਦੇਖ ਸਕਦੇ ਹੋ। ਉਹ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਹਮਣੇ ਵਾਲੀ ਸਾਈਡ ਉਹ ਸਟੇਜ ਲੱਗੀ ਪਈ ਆ। ਉੱਥੇ ਜਿੰਨੇ ਵੀ ਦਲ ਪੰਥ ਦੇ ਖਾਲਸਾ ਜੀ ਹੈਗੇ, ਉਹ ਸਾਰੇ ਬੈਠੇ ਹੈਗੇ, ਮੁਖੀ ਦਲ ਪੰਥ ਦੇ। ਆਹ ਦੇਖੋ, ਚਾਰ ਘੋੜੇ ਆ ਹੁਣ ਇਹ। ਦੇਖੋ, ਇਹ ਡਿੱਗ ਵੀ ਬਚ ਗਏ। ਬਹੁਤ ਸੋਹਣਾ ਮਾਹੌਲ ਆ ਤੇ ਸਾਰੇ ਪਾਸੇ ਆਪਾਂ ਦੇਖਦੇ ਹਾਂ ਖਾਲਸਾ ਹੀ ਖਾਲਸਾ, ਨੀਲੀਆਂ ਦਸਤਾਰਾਂ, ਕੇਸਰੀ ਦਸਤਾਰਾਂ ਬੰਨ੍ਹੀਆਂ ਹੋਈਆਂ। ਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਹੋਇਆ ਖਾਲਸਾ ਤਲਵੰਡੀ ਸਾਬੋ ਦੀ ਧਰਤੀ ਤੇ ਆਪਣੇ ਜੌਹਰ ਦਿਖਾ ਰਹੇ ਆ। ਉਹ ਸਿੱਟ ਤਾ ਬਾਬਾ ਹਨਾ, ਚੱਕ ਲਿਆ, ਚੱਕ ਲਿਆ, ਚੱਕ ਲਿਆ। ਉਹ ਸਾਹਮਣੇ ਖਾਲਸਾ ਜੀ ਥੋੜੀ ਸੱਟ ਲੱਗੀ ਆ, ਸਾਈਡ ਤੇ ਕਰਤਾ ਕਿਰਾਂ ਦਾ। ਬਾਬਾ ਸੁੱਖ ਰੱਖੇ, ਸੱਟ ਨਾ ਵੱਜੀ ਹੋਵੇ। ਕੋ ਜਿਹੜਾ ਇਸ ਤਰੀਕੇ ਦਾ ਮਾਹੌਲ ਵੀ ਹੋ ਜਾਂਦਾ। ਦੋ ਘੋੜੇ ਸੀਗੇ ਜਿਹੜੇ ਭੁਝੰਗੀ ਸਿੰਘ ਤੋਂ ਛੋਟੇ ਸਿੰਘ ਸੀਗੇ, ਉਹਨਾਂ ਤੋਂ ਥੋੜੇ ਜਿਹੇ ਬੇਕਾਬੂ ਹੋ ਗਏ ਸੀ। ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਆ। 3-4 ਮਿੰਟ ਪਹਿਲਾਂ ਹੀ ਇੱਕ ਨਿਹੰਗ ਸਿੰਘ ਦੇ ਥੋੜੀ ਸੱਟ ਲੱਗੀ ਸੀ ਤੇ ਨਾਲ ਦੀ ਨਾਲ ਹੀ ਐਂਬੂਲੈਂਸ ਪਹੁੰਚ ਚੁੱਕੀ ਆ। ਬਾਬਾ ਸੁੱਖ ਰੱਖੇ ਕਿ ਸੱਟ ਜ਼ਿਆਦਾ ਨਾ ਹੋਵੇ।
ਘੋੜੇ ਦੀ ਦੌੜਾਂ, ਖਾਲਸੇ ਦੇ ਘੋੜੇ ਦੀਆਂ ਦੌੜਾਂ ਦਾ ਲੋਕ ਆਨੰਦ ਮਾਣਨ। ਬਾਕੀ ਇੱਕ ਗੱਲ ਆ ਵੀ ਲੋਕ ਪਾਸੇ ਨਹੀਂ ਹੁੰਦੇ, ਥੋੜਾ ਜਿਹਾ ਅੱਗੇ ਜਗ੍ਹਾ ਬਹੁਤ ਘੱਟ ਦਿੰਦੇ ਆ, ਤਾਂ ਕਰਕੇ ਥੋੜੀ ਜਿਹੀ ਦਿੱਕਤ ਆ ਜਾਂਦੀ ਆ। ਸੱਟ ਲੱਗਣ ਦਾ ਕਰਕੇ ਫਿਲਹਾਲ ਰੋਕ ਦਿੱਤਾ ਗਿਆ। ਹਲੇ ਤਰਨਾ ਦਲ ਦੇ ਘੋੜੇ ਜਿਹੜੇ ਉਹ ਰਹਿੰਦੇ ਹੈਗੇ, ਕਾਫੀ ਚੰਗੇ ਘੋੜੇ ਮੰਨੇ ਜਾਂਦੇ ਆ। ਉਹ ਜਿਹੜੀਆਂ ਦੌੜਾਂ ਇਦੋਂ ਵੀ ਵਧੀਆ ਹੋਣ ਵਾਲੀਆਂ। ਬਾਕੀ ਦੇਖਦੇ ਆ ਕੀ ਬਣਦਾ, ਜੁੜੇ ਰਹੋ ਵੀਡੀਓ ਨਾਲ। ਸਤਿ ਸ੍ਰੀ ਅਕਾਲ। ਬਾਬੇ ਬਿਧੀ ਚੰਦ ਦਾ ਦਲ ਪਹੁੰਚ ਚੁੱਕਿਆ। ਬਿਧੀ ਚੰਦ ਜੀ, ਬਾਬਾ ਬਿਧੀ ਚੰਦ ਜੀ, ਘੋੜਿਆਂ ਦੇ ਉੱਪਰ ਲਿਖਿਆ ਵੀ ਹੋਇਆ। ਵਾਹ ਖਾਲਸਾ ਜੀ ਵਾਹ। ਕਾਲ। ਇਹ ਜਿਹੜਾ ਜਥਾ ਬਾਬੇ ਬਿਧੀ ਚੰਦ ਜੀ ਦਾ ਸਾਰਾ, ਹਜੇ ਵੀ ਮਗਰ ਕਾਫੀ ਘੋੜੇ ਰਹਿੰਦੇ, ਆਪਾਂ ਤੁਹਾਨੂੰ ਦਿਖਾਈ ਜਾਂਦੇ ਆ। ਬਾਕੀ ਥੋੜਾ ਜਿਹਾ ਸਾਈਡ ਤੇ ਰਹਿਣ 'ਚ ਹੀ ਭਲਾ, ਕੀ ਪਤਾ ਕਦੋਂ ਕਿੱਧਰ ਆ ਜਾਣਾ।
ਟਾਈਮ ਆ ਕੀ ਹੋ ਗਿਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਡੈਡੀ, ਉਹ ਡੈਡੀ ਆਰਡਰ ਕੀਆ ਹੈ।
ਬਾਬਾ ਦੇ ਹਾਲ ਤਾਂ ਔਖਾ ਹੋਏਗਾ।
ਲੋਕਾਂ ਨੂੰ ਪਤਾ ਨਹੀਂ ਦੰਦ
ਦੇਖ ਦੋ ਤੇ ਖੜ ਕੇ ਦੇਖ।
ਮੈਂ ਦੇਖਿਆ ਚੱਲਦੇ ਜੀ ਲੱਗ ਜਾਂਦੇ ਆ।
ਹੱਥ ਛੱਡ ਕੇ, ਦੋਨੇ ਹੱਥ ਛੱਡ ਤੇ, ਉਹ ਦੇਖ, ਦੋਨੇ ਹੱਥ ਛੱਡ ਤੇ।
ਮੂੰਹੇ ਰੱਸੀ ਪਾ ਲਈ।
ਹੈ?
ਮੂੰਹੇ ਰੱਸੀ।
ਅੱਛਾ।
ਚੀਟਿੰਗ ਕੀਤੀ ਹੈ।
ਇਹ ਹੋ ਗਿਆ ਖੜਾ, ਦੇਖ।
ਅਰੇ ਗੋਲੀ ਵੀ ਨਹੀਂ ਆਂਦੀ ਜੀ, ਪੈ ਜਾਂਦੀ। ਥੋੜੇ ਥੋੜੇ ਜਵਾਕ ਨੂੰ ਜਿਹੜੀ ਕੰਮ। ਡੈਡੀ, ਸਾਡੇ ਨਾਲ ਵੀ ਪ੍ਰਤਿ ਪ੍ਰਭਾਵ।
ਮੈਂ ਵੀ ਚੱਲਦਾ।
ਉਹ ਤਾਂ ਦੇਖ ਡੈਡੀ, ਭਾਈ ਦੇਖਣਾ ਹੋ ਗਿਆ। ਇਹ ਛੋਟਾ ਜਿਹਾ ਮੇਰਾ। ਜਿਹੜੀ ਇਹਨਾਂ ਪੇਂਟਿੰਗ ਕੀਤੀ ਹੋਈ ਹੈ ਕਿ ਉਹ ਮੈਂ ਬਹੁਤ
ਉਹ ਕੀ ਬਣਾਇਆ ਉਹ ਬੰਦੇ?
ਬਈ ਬਾਬਾ ਦੇ
6 ਆ, 6 ਆ, 6।
ਚਾਰ।
ਸੰਗਤ ਜੀ, ਜਿਹੜਾ ਤੁਸੀਂ ਹੁਣ ਦੇਖਿਆ ਬਾਬੇ ਬਿਧੀ ਚੰਦ ਜੀ ਦਾ ਘੋੜਿਆਂ ਦਾ ਜਾਹੋ ਜਲਾਲ ਸੀਗਾ ਇਹ। ਤੇ ਹੁਣ ਇਸ ਟਾਈਮ ਸਮਾਪਤੀ ਹੋ ਗਈ ਆ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।